ਅੰਮ੍ਰਿਤ ਪਾਲ ਸਿੰਘ ਤੇ ਸਰਬਜੀਤ ਸਿੰਘ ਖਾਲਸਾ ਦੀ ਜਿੱਤ ਕਿੰਨੀ ਕੁ ਸਿੱਖ ਸਿਆਸਤ ਲਈ ਫਾਇਦੇਮੰਦ, ਕਿੰਨੀ ਕੁ ਭਾਰਤੀ ਸਟੇਟ ਲਈ ਫਾਇਦੇਮੰਦ? ਹੁਣ ਇੱਥੇ ਦੋਸਤੋ ਪੰਜ ਸੌ ਤਰਤਾਲੀ ਸੀਟਾਂ ਲੋਕ ਸਭਾ ਦੀਆਂ। ਹੁਣ ਸਰਬਜੀਤ ਸਿੰਘ ਖਾਲਸਾ ਜਾਂ ਅੰਮ੍ਰਿਤਪਾਲ ਸਿੰਘ ਜੀ ਆਪਣੀ ਵੋਟ ਨਾ ਤਾਂ ਕਾਂਗਰਸ ਨੂੰ ਦੇ ਸਕਦੇ ਨੇ, ਨਾ ਬੀਜੇਪੀ ਨੂੰ ਦੇ ਸਕਦੇ ਨੇ। ਤਾਂ ਇਹ ਦੋ ਵੋਟਾਂ ਦੀ ਵੈਲਿਊ ਜੇ ਦੇਖੀਏ ਇਸ ਸਮੇਂ, ਜਿੰਨਾ ਤੱਕ ਕੋਈ ਸਰਕਾਰ ਤੇ ਵੱਡਾ ਸੰਕਟ ਨਹੀਂ ਹੁੰਦਾ ਤਾਂ ਕੋਈ ਵੈਲਿਊਏਬਲ ਨਹੀਂ। ਜੇ ਇਹਨਾਂ ਨੂੰ ਸੰਸਦ ਵਿੱਚ ਬੋਲਣ ਦਾ ਮੌਕਾ ਮਿਲਦਾ ਤਾਂ ਦੋ ਚਾਰ ਮਿੰਟ ਜਿੰਨਾ ਵੀ ਪ੍ਰੋਟੋਕਾਲ ਹੈ ਉਹਦੇ ਹਿਸਾਬ ਨਾਲ ਮਿਲੇਗਾ। ਹੁਣ ਇਹਦਾ ਸਿੱਖ ਜੋ ਆਪਣੀ ਮੂਵਮੈਂਟ ਚਲਾ ਰਹੇ ਨੇ ਉਹਨੂੰ ਨੁਕਸਾਨ ਕੀ ਹੈ? ਅਸੀਂ ਆਮ ਕੈਨੇਡਾ, ਅਮਰੀਕਾ ਜਾਂ ਅਦਰ ਦੇਸ਼ਾਂ ਦੇ ਵਿੱਚ ਜਾ ਕੇ ਕਹਿੰਦੇ ਹਾਂ ਵੀ ਸਾਡੇ ਨਾਲ ਭਾਰਤੀ ਸਟੇਟ ਧੱਕਾ ਕਰ ਰਹੀ ਹੈ, ਸਾਨੂੰ ਸਾਡੇ ਹੱਕ ਨਹੀਂ ਦੇ ਰਹੀ। ਤਾਂ ਇੱਕ ਭਾਰਤੀ ਸਟੇਟ ਲਈ ਵੀ ਇੱਕ ਇਹ ਚੀਜ਼ ਆ ਗਈ ਵੀ ਉਹ ਅੰਮ੍ਰਿਤਪਾਲ ਦੇ ਚਿਹਰੇ ਨੂੰ, ਸਰਬਜੀਤ ਸਿੰਘ ਖਾਲਸਾ ਦੇ ਚਿਹਰੇ ਨੂੰ ਇੰਟਰਨੈਸ਼ਨਲ ਲੈਵਲ ਤੇ ਰੱਖ ਸਕਦੀ ਹੈ ਵੀ ਦੇਖੋ ਗਰਮ ਧੜਿਆਂ ਦੇ ਜੋ ਭਾਰਤੀ ਸਟੇਟ ਨਾਲ ਮਤਲਬ ਕਿ ਥੋੜ੍ਹਾ ਜਿਹਾ ਟੱਕਰ ਲੈ ਰਹੇ ਨੇ ਜਾਂ ਉਹਨਾਂ ਨਾਲ ਉਹਨਾਂ ਦੇ ਵਿਰੁੱਧ ਬੋਲਦੇ ਨੇ, ਤਿੰਨ ਸੀਟਾਂ ਤੇ ਖੜ੍ਹੇ ਹੋਏ ਸੀ ਜਿਹਦੇ ਵਿੱਚੋਂ ਦੋ ਜਿੱਤ ਗਏ ਨੇ। ਅਸੀਂ ਉਹਨਾਂ ਨੂੰ ਸੰਸਦ ਦੇ ਵਿੱਚ welcome ਕਰਦੇ ਹਾਂ ਭਾਰਤ ਦੇ ਸੰਵਿਧਾਨ ਦੇ ਤੌਰ ਤੇ। ਉਹ ਵੀ ਭਾਰਤ ਦੇ ਸੰਵਿਧਾਨ ਨੂੰ ਮੰਨਦੇ ਨੇ ਵੀ ਅਸੀਂ ਜੀ ਭਾਰਤ ਦਾ ਸੰਵਿਧਾਨ ਮੰਨ ਕੇ ਲੋਕ ਸਭਾ ਚ ਆਵਾਂਗੇ। ਭਾਰਤ ਦਾ ਸੰਵਿਧਾਨ ਮੰਨ ਕੇ ਆਵਾਂਗੇ, ਜੇ ਚੋਣਾਂ ਲੜੇ ਤਾਂ ਭਾਰਤ ਦਾ ਸੰਵਿਧਾਨ ਮੰਨ ਕੇ ਚੋਣਾਂ ਲੜੀਆਂ ਨੇ, ਇਹ ਤੋਂ ਕੋਈ ਉਹ ਨਹੀਂ ਹੋ ਸਕਦਾ, ਇਨਕਾਰੀ ਨਹੀਂ ਹੋ ਸਕਦਾ। ਦੂਜੀ ਗੱਲ, ਇੱਥੇ ਜਿਹੜੇ ਬਾਜੇਕੇ ਵਰਗੇ ਨੇ ਜਾਂ ਹੋਰ ਜਿਹੜੇ ਅੰਮ੍ਰਿਤਪਾਲ ਸਿੰਘ ਜੀ ਨਾਲ ਫੜੇ ਗਏ, ਉਹਨਾਂ ਦਾ ਕੀ ਬਣੇਗਾ? ਕਿਉਂਕਿ ਉਹ ਚੋਣ ਨਹੀਂ ਜਿੱਤੇ, ਨਾ ਉਹ ਕਿਤੇ ਖੜ੍ਹੇ ਹੋਏ ਨੇ। ਤੀਜੀ ਗੱਲ, ਜੇ ਕਿਸੇ ਪਾਰਟੀ ਦੇ ਨੇੜੇ ਲੱਗਣਗੇ, ਜੇ ਹੁਣ ਬੀਜੇਪੀ ਦੇ ਨੇੜੇ ਲੱਗਦੇ ਨੇ ਜਾਂ ਕਾਂਗਰਸ ਦੇ, ਤਾਂ ਇਹਨਾਂ ਨੂੰ ਕੁਛ ਮਿਲ ਸਕਦਾ, ਸਿੱਖ ਧਿਰਾਂ ਨੂੰ ਕੁਛ ਮਿਲ ਸਕਦਾ, ਪਰ ਦੋਵਾਂ ਦੇ ਤਲਵੇ ਨਹੀਂ ਲੱਗਣਗੇ ਕਿਉਂਕਿ ਇਹਨਾਂ ਦਾ ਵਜੂਦ ਖਤਮ ਹੋ ਜਾਊ। ਸਾਡਾ ਸੋਸ਼ਲ ਮੀਡੀਆ ਸਿੱਖ ਦੇ ਕੱਟੜ ਦੇ ਵਿਵਾਦ ਦੇ ਵਿੱਚ ਇੰਨਾ ਮੰਨ ਕੇ ਅੱਗੇ ਵੱਧ ਚੁੱਕਿਆ ਵੀ ਉਹ ਇਸ ਸਮਝੌਤੇ ਨੂੰ, ਚਾਹੇ ਸਾਨੂੰ ਕੁਛ ਮਿਲ ਜੇ, ਇਸ ਸਮਝੌਤੇ ਨੂੰ ਮੰਨਣਗੇ ਨਹੀਂ। ਹੁਣ ਥੱਲੇ ਆ ਜਾਂਦੇ, ਥੋੜ੍ਹਾ ਥੱਲੇ ਆ ਜਾਂਦੇ ਹਾਂ। ਜੇ ਵਿਧਾਨ ਸਭਾ ਚੋਣਾਂ ਹੁੰਦੀਆਂ ਨੇ, ਕੀ ਅੰਮ੍ਰਿਤਪਾਲ ਸਿੰਘ ਜਾਂ ਸਰਬਜੀਤ ਸਿੰਘ ਖਾਲਸਾ ਜਾਂ ਸਿਮਰਨਜੀਤ ਸਿੰਘ ਮਾਨ ਜੀ ਦੇ ਇਹ ਹੈ ਵੀ ਇੰਨੀ ਕੋ ਬੇ ਬਣਾ ਸਕਦੇ ਨੇ ਵੀ ਸੱਠ ਸੀਟਾਂ ਜਿੱਤ ਜਿੱਤ ਲੈਣ? ਤਾਂ ਮੈਨੂੰ ਲੱਗਦਾ ਨਹੀਂ, ਕਿਉਂਕਿ ਤਾਜ਼ਾ ਤਜਰਬਾ ਇਹ ਦੱਸਦਾ ਵੀ ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਨੂੰ ਆਪਦਾ ਅਯੁੱਧਿਆ ਦੇ ਵਿੱਚ ਰਾਮ ਮੰਦਿਰ ਬਣਾਉਣ ਦੇ ਬਾਵਜੂਦ, ਏਅਰਪੋਰਟ ਬਣਾਉਣ ਦੇ ਬਾਵਜੂਦ ਜਾਂ ਹੋਰ ਚੀਜ਼ਾਂ ਬਣਾਉਣ ਦੇ ਬਾਵਜੂਦ ਜਿਵੇਂ ਅਯੁੱਧਿਆ ਦੇ ਵਿੱਚ ਹਾਰ ਹੋਈ ਹੈ, ਤਾਂ ਲੋਕ ਜਿਹੜੇ ਇਸ ਟਾਈਮ ਲੋਕਾਂ ਦੀ ਦਿਮਾਗ ਦੇ ਵਿੱਚ ਚੱਲ ਰਿਹਾ, ਉਹ ਚੱਲ ਰਿਹਾ ਵੀ ਫ੍ਰੀ ਦੇ। ਹੁਣ ਉੱਥੇ ਲਾਰਾ ਲਾਇਆ ਗਿਆ ਸੀ ਇੱਕ ਲੱਖ ਰੁਪਈਆ ਸਾਲਾਨਾ ਬੀਬੀਆਂ ਦੇ ਖਾਤਿਆਂ 'ਚ ਪਾਵਾਂਗੇ, ਕਾਂਗਰਸ ਵੱਲੋਂ ਤੇ ਸਮਾਜਵਾਦੀ ਪਾਰਟੀ ਵੱਲੋਂ। ਤਾਂ ਉੱਥੇ ਧਰਮ ਕਿੱਥੇ ਗਿਆ ਜੀ? ਦੂਜੇ ਨੰਬਰ ਤੇ। ਤਾਂ ਲੋਕਾਂ ਨੇ ਕਿਹਾ ਧਰਮ ਛੱਡ, ਪਹਿਲਾਂ ਆਪਾਂ ਨੂੰ ਰੁਪਈਏ ਚਾਹੀਦੇ ਨੇ। ਤਾਂ ਸਾਡੇ ਹਿੰਦੂ ਸਿੱਖਾਂ ਦੀ ਤਕਰੀਬਨ ਇਸ ਤਰ੍ਹਾਂ ਦੀ ਇੱਕ ਮੈਂਟੈਲਿਟੀ ਬਣ ਚੁੱਕੀ ਹੈ ਵੀ ਉਹ ਪੈਸੇ ਨੂੰ ਪ੍ਰੈਫਰ ਕਰਨ ਲੱਗ ਗਏ ਨੇ। ਤਾਂ ਇਹਦਾ ਮੇਰਾ ਖਿਆਲ ਅੱਜ ਦੀ ਘੜੀ ਜਿਹੜਾ ਮੇਰਾ ਬੱਚਾ ਆ ਰਿਹਾ, ਕਈ ਲੋਕ ਮੇਰੇ ਵੀਰ ਨਾਲ ਨੱਬੇ ਪਰਸੈਂਟ ਡਿਸਐਗਰੀ ਹੋ ਸਕਦੇ ਨੇ, ਉਹ ਕਹਿਣਗੇ ਜੀ ਨਹੀਂ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਪਰ ਭਾਰਤੀ ਸਟੇਟ ਦਾ ਹੱਥ ਉੱਪਰ ਰਹੇਗਾ, ਕਿਉਂਕਿ ਉਹ ਕੈਨੇਡਾ ਵਰਗੇ ਜਿਹੜੇ ਦੇਸ਼ ਇਲ- ਇਲਜ਼ਾਮ ਲਾਉਂਦੇ ਨੇ ਵੀ ਤੁਸੀਂ ਸਾਡੇ ਇੱਥੇ ਕੱਟੜਵਾਦ ਲੋਕਾਂ ਨੂੰ ਮਰਵਾ ਰਹੇ ਹੋ, ਖਾਲਿਸਤਾਨੀਆਂ ਨੂੰ ਮਰਵਾ ਰਹੇ ਹੋ, ਉਹ ਕਹਿਣਗੇ ਇੱਥੇ ਭਾਰਤ ਦੇ ਵਿੱਚ ਜਿੱਤ ਰਹੇ ਨੇ ਜੀ, ਅਸੀਂ ਤਾਂ ਕਿਸੇ ਨੂੰ ਮਰਵਾਉਂਦੇ ਨਹੀਂ। ਤਾਂ ਇਸ ਵੇਲੇ ਭਾਰਤੀ ਸਟੇਟ ਦਾ ਹੱਥ ਉੱਪਰ ਰਹੇਗਾ ਤੇ ਉਹਨਾਂ ਨੂੰ ਇੱਕ ਚਿਹਰਾ ਮਿਲ ਗਿਆ ਅੰਮ੍ਰਿਤ ਪਾਲ ਸਿੰਘ ਤੇ ਸਰਬਜੀਤ ਸਿੰਘ ਖਾਲਸਾ ਦਾ ਜੀ, ਵੀ ਦੇਖੋ ਜੀ ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਇਹ ਖੜੇ ਹੋਏ ਤੇ ਜਿੱਤ ਗਏ। ਤੁਹਾਡੇ ਕੋਈ ਵਿਚਾਰ ਹੋਣ ਵੀਰ ਜੀ ਸਾਂਝੇ ਕਰਨਾ। ਧੰਨਵਾਦ।